ਕਿ ਜਿਹੜੇ Broker Transparency ਦੇ ਉੱਤੇ ਕਮੈਂਟ ਪੀਰੀਅਡ ਸੀਗਾ, ਉਹ ਕੱਲ ਖਤਮ ਹੋ ਗਿਆ ਹੈਗਾ। ਤੇ ਟੋਟਲ ਜੇ ਮੈਂ ਤੁਹਾਨੂੰ ਕਹਾਂ ਤੇ 4800, 4841, ਟੋਟਲ 4841 ਕਮੈਂਟ ਹੋਏ ਆ। 13 ਲੱਖ ਕੈਰੀਅਰਸ ਦੇ ਵਿੱਚੋਂ ਸਿਰਫ 5000 ਤੋਂ ਘੱਟ ਜਿਹੜੇ ਕੈਰੀਅਰਸ ਹੈਗੇ ਆ, ਉਹਨਾਂ ਨੇ ਕਮੈਂਟ ਕੀਤੇ ਹੈਗੇ ਆ। ਅਸੀਂ ਪਿਛਲੇ 4-5 ਦਿਨਾਂ ਦੇ ਵਿੱਚ ਕੈਂਪੇਨ ਚਲਾਈ ਸੀਗੀ ਕਿ ਅਸੀਂ ਜਿੰਨੇ ਵੱਧ ਤੋਂ ਵੱਧ ਸਿਗਨੇਚਰਸ ਜਾਂ ਜਿੰਨੇ ਵੱਧ ਤੋਂ ਵੱਧ ਕਮੈਂਟਸ ਲੈ ਸਕਦੇ ਹੈਗੇ, ਲਏ ਆ। ਅਸੀਂ 300 ਤੋਂ 400 ਤੋਂ ਵੱਧ ਜਿਹੜੇ ਟੈਕਸਟ ਮੈਸੇਜਸ ਹੈ, ਮੈਂ ਸਿਰਫ ਪਿਛਲੇ 3 ਤੋਂ 4 ਦਿਨਾਂ ਦੇ ਵਿੱਚ ਜਿਹੜੇ ਆ ਉਹ ਇੰਡੀਵਿਜੂਅਲਸ ਨੂੰ ਕੀਤੇ ਹੈਗੇ ਔਰ ਕਮੈਂਟਸ ਉਹਨਾਂ ਨੇ ਕੀਤੇ ਹੈਗੇ ਆ। Thank you ਉਹਨਾਂ ਸਾਰਿਆਂ ਦਾ। ਪਰ ਡੈਫੀਨਿਟਲੀ ਇਹ ਗੱਲ ਕਹੂੰਗਾ ਕਿ ਸਾਡੀ ਇੰਡਸਟਰੀ ਦੇ ਵਿੱਚ ਇਸ ਚੀਜ਼ ਦੀ ਇੰਨੀ ਜ਼ਿਆਦਾ ਕਮੀ ਹੈ ਇਸ ਵੇਲੇ ਕਿ ਲੋਕਾਂ ਨੂੰ ਇਹ ਸਮਝ ਨਹੀਂ ਗੀ ਕਿ ਇਹ ਜਿਹੜੇ ਕਮੈਂਟਸ ਹੈਗੇ ਆ, ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨਾ, ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈਗਾ। ਮੈਨੂੰ ਕਈ ਜਿਹੜੇ ਕਮੈਂਟਸ ਆਏ ਹੈਗੇ ਸੀ, ਉਹਨਾਂ ਦੇ ਵਿੱਚ ਕਈਆਂ ਨੇ ਮੈਨੂੰ ਇਹ ਵੀ ਗੱਲ ਕਹੀ ਆ ਕਿ ਆਪਣੇ ਬਹੁਤ Punjabi ਕੈਰੀਅਰ ਜਿਹੜੇ ਆ, ਉਹ ਐਜ਼ ਅ ਬ੍ਰੋਕਰ ਵੀ ਕੰਮ ਕਰਦੇ ਆ, ਇਸ ਕਰਕੇ ਉਹ ਕਮੈਂਟਸ ਨਹੀਂ ਕਰ ਰਹੇ ਹੈਗੇ। ਚਲੋ ਉਹ ਤੇ ਗੱਲ ਠੀਕ ਹੈ, ਪਰ ਓਨਰ ਆਪਰੇਟਰ ਤਾਂ ਲੱਖਾਂ ਦੇ ਵਿੱਚ ਹੈਗੇ ਆ ਨਾ। ਓਨਰ ਆਪਰੇਟਰ ਤੇ ਓਨਰ ਆਪਰੇਟਰ ਹੀ ਆ ਨਾ, ਉਹ ਤਾਂ ਕਮੈਂਟ ਕਰ ਸਕਦੇ ਆ ਨਾ। ਸੋ ਬੜੀ ਅਨਫੋਰਚੂਨੇਟ ਸਿਚੁਏਸ਼ਨ ਹੈਗੀ ਆ। ਡਿਟੈਂਸ਼ਨ ਟਾਈਮ ਦਾ ਵੀ ਹਮੇਸ਼ਾ ਰੌਲਾ ਪਿਆ ਹੈ ਔਰ ਸਾਰਿਆਂ ਨਾਲੋਂ ਵੱਡਾ ਰੌਲਾ ਸੀਗਾ ਕਿ ਬ੍ਰੋਕਰ ਦੇ ਵਿੱਚ ਟਰਾਂਸਪੇਰੈਂਸੀ ਨਹੀਂ ਹੈਗੀ, ਬ੍ਰੋਕਰ ਸਾਨੂੰ ਸਹੀ ਨਹੀਂ ਦੱਸ ਰਿਹਾ ਹੈਗਾ। ਸੋ ਆਹ ਜਿਹੜਾ ਮੌਕਾ ਸੀਗਾ, ਇਹ ਸਾਡੀ ਕਮਿਊਨਿਟੀ ਨੇ ਔਰ ਟਰੱਕਿੰਗ ਕਮਿਊਨਿਟੀ ਨੇ ਐਕਚੁਅਲੀ ਹੱਥੋਂ ਗਵਾਤਾ ਕਿ ਇਹਦੇ ਵਿੱਚ Broker Transparency ਦੇ ਵਿੱਚ ਜਿਹੜੀ ਗੱਲ ਕਰਨ ਵਾਲੀ ਸੀ, ਉਹ ਬਿਲਕੁਲ ਉਹਦੀ ਟੋਟਲੀ ਮੈਂ ਕਹੂੰਗਾ 100% ਸਾਡੀ ਜਿਹੜੀ ਇੰਡਸਟਰੀ ਆ, ਉਹ ਫੇਲ ਹੋਈ ਹੈਗੀ ਆ। ਜਿਹੜਾ 2022 ਦੇ ਵਿੱਚ ਦੂਸਰੀ ਜਿਹੜੀ ਮੈਂ ਖਬਰ ਸਾਂਝੀ ਕਰਨੀ ਸੀ, 2022 ਦੇ ਵਿੱਚ ਟਰੱਕਿੰਗ ਐਕਸ਼ਨ ਪਲਾਨ ਜਿਹਦਾ ਕਿ ਨਾਪਟਾ ਵੱਲੋਂ ਮੈਂ ਵੀ ਹਿੱਸੇ ਦਾ ਹਿੱਸਾ ਬਣਿਆ ਸੀਗਾ ਉਹਦਾ, ਵਾਈਟ ਹਾਊਸ 'ਚ ਗਏ ਸੀਗੇ। ਉਦੋਂ ਜਿਹੜੀ ਇੱਕ ਟਾਸਕ ਫੋਰਸ ਸਟਾਰਟ ਹੋਈ ਸੀਗੀ, ਜਿਹੜੀ ਟਰੱਕ ਲੀਸਿੰਗ ਟਾਸਕ ਫੋਰਸ ਜਿਹੜੀ ਆ, ਉਹ ਸਟਾਰਟ ਹੋਈ ਸੀ। ਟਰੱਕ ਲੀਸਿੰਗ ਟਾਸਕ ਫੋਰਸ ਵੱਲੋਂ ਜਿਹੜਾ ਉਹਨਾਂ ਦਾ ਆ ਗਿਆ ਹੈਗਾ ਕਿ ਉਹਨਾਂ ਨੇ ਜਿਹੜੇ ਲੀਜ਼ ਟੂ ਓਨ ਐਗਰੀਮੈਂਟ ਹੈਗੇ ਆ ਟਰੱਕਿੰਗ ਇੰਡਸਟਰੀ ਦੇ ਵਿੱਚ, ਜਾਂ ਲੀਜ਼ ਕਰਦੇ ਹੈਗੇ ਆ, ਜਾਂ ਕੋਈ ਵੀ ਇਦਾਂ ਦਾ ਲੀਸਿੰਗ ਹੈਗੀ ਆ, ਉਹਨੂੰ ਟੋਟਲੀ ਪ੍ਰੈਡੇਟਰੀ ਲੀਸਿੰਗ ਕਰਾਰ ਦੇ ਦਿੱਤਾ ਆ। ਔਰ ਕਾਂਗਰਸ ਨੂੰ ਔਰ DOT ਨੂੰ ਉਹਨਾਂ ਨੇ ਰਿਕਮੈਂਡੇਸ਼ਨ ਕੀਤੀ ਹੈ, ਜਿਹੜੀ ਕਿ DOT ਨੇ ਇਨ ਰਿਟਰਨ ਦੇ ਵਿੱਚ ਕਾਂਗਰਸ ਨੂੰ ਰਿਕਮੈਂਡੇਸ਼ਨ ਕੀਤੀ ਹੈ ਕਿ ਇਹ ਸਾਰੇ ਜਿਹੜੇ ਪ੍ਰੈਡੇਟਰੀ ਲੈਂਡਿੰਗ ਹੈਗੀ ਆ ਜਾਂ ਸਾਰੇ ਜਿਹੜੇ ਲੀਜ਼ ਟੂ ਓਨ ਹੈਗੇ ਆ, ਇਹ ਸਾਰੇ ਦੇ ਸਾਰੇ ਬੈਨ ਹੋਣੇ ਚਾਹੀਦੇ ਆ। ਸੋ ਇਹ ਵੀ ਇੱਕ ਬਹੁਤ ਮਹੱਤਵਪੂਰਨ ਸਟੈਪ ਹੋਇਆ ਹੈਗਾ, ਜਿਹੜਾ ਕਿ ਇੰਡਸਟਰੀ ਦੇ ਲਈ ਬਹੁਤ ਵਧੀਆ ਰਹੇਗਾ, ਕਿਉਂਕਿ ਬਹੁਤ ਲੋਕੀ ਜਿਹੜੇ ਆ ਉਹ ਲੀਜ਼ ਟੂ ਓਨ ਪ੍ਰੋਗਰਾਮਸ ਦੇ ਵਿੱਚ ਫਸੇ ਹੋਏ ਆ ਔਰ ਉਹਨਾਂ ਦਾ ਲੀਜ਼ ਟੂ ਓਨ ਪ੍ਰੋਗਰਾਮ ਦੇ ਵਿੱਚ, ਜਿੱਦਾਂ ਕਿ ਆਪਾਂ ਪਤਾ ਹੈ ਆਪਾਂ ਨੂੰ ਕਿ ਆਪਣੇ ਜਿਹੜੇ ਟਰੱਕ ਸੇਲਸ ਦੇ ਵਿੱਚ ਹੈਗੇ ਆ, ਉਹਨਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਹੁਤ ਵੱਡੀਆਂ ਔਰ ਵੱਡੇ ਲੈਵਲ ਤੇ ਕੀਤੀਆਂ ਗਈਆਂ ਹੈਗੀਆਂ। ਸੋ ਇਸ ਚੀਜ਼ ਨੂੰ ਵੀ ਇਸ ਵੇਲੇ DOT ਵੱਲੋਂ ਰეკਮੈਂਡੇਸ਼ਨ ਕਾਂਗਰਸ ਨੂੰ ਭੇਜ ਦਿੱਤੀ ਗਈ ਹੈ ਕਿ ਇਹ ਚੀਜ਼ਾਂ ਜਿਹੜੀਆਂ ਇਹ ਬੈਨ ਹੋਣੀਆਂ ਚਾਹੀਦੀਆਂ। ਸੋ ਇੰਡਸਟਰੀ ਦੇ ਵਿੱਚ ਤੁਸੀਂ ਰਹਿਣਾ ਹੈਗਾ ਤਾਂ ਇੰਡਸਟਰੀ ਦੇ ਵਿੱਚ ਸਾਰਿਆਂ ਨੂੰ ਜ਼ਰੂਰੀ ਹੈਗਾ ਕਿ ਇੰਡਸਟਰੀ ਦੇ ਬਾਰੇ ਦੇ ਵਿੱਚ ਸਾਰਾ ਤੁਸੀਂ ਗਿਆਨ ਰੱਖੋ। ਐਟਲੀਸਟ ਤੁਸੀਂ ਇਹ ਚੀਜ਼ਾਂ ਨੂੰ ਸੋਚੋ, ਸਮਝੋ ਔਰ ਫਿਰ ਵਿਚਾਰ ਕਰੋ, ਫਿਰ ਐਕਸ਼ਨ ਕਰੋ ਇਹਨਾਂ ਚੀਜ਼ਾਂ ਦੇ ਉੱਤੇ। ਜਿੱਦਾਂ ਕਿ ਰਾਜਕਿਰਨ ਤੁਸੀਂ ਹੁਣੇ ਕਿਹਾ ਕਿ ਕੋਈ ਬੰਦਾ ਇਹ ਲਿਖ ਰਿਹਾ ਸੀਗਾ ਕਿ ਵਿਹਲੜ ਹੈ ਨਾ, ਤੇ ਜੇ
ਰਮਨ ਜੀ, ਆਵਾਜ਼ ਤੁਹਾਡੀ ਆਉਣੀ ਬੰਦ ਹੋ ਗਈ।
ਇਸ ਲਈ
ਨਹੀਂ, ਸੁਣ ਰਹੀ ਹੈ ਭਾਈ, ਸੁਣ ਰਹੀ।
ਸੁਣ ਰਹੀ ਜੀ।
ਅਨਫੋਰਚੂਨੇਟ ਹੈਗੀ ਆ ਕਿ ਇਹੋ ਜਿਹੇ ਅਨਸਰ ਸਾਡੇ ਕਮਿਊਨਿਟੀ 'ਚ ਹੈਗੇ ਆ ਔਰ ਇਹੋ ਜਿਹੀਆਂ ਲੋਕੀ ਹੀ ਜਿਹੜੇ ਆ ਇੱਕ ਇੱਕ ਕਮਿਊਨਿਟੀ ਨੂੰ, ਇੱਕ ਹਰ ਕਮਿਊਨਿਟੀ ਨੂੰ ਇਹੋ ਜਿਹੇ ਲੋਕ ਜਿਹੜੇ ਆ ਉਹ ਬੇਵਕੂਫ ਸਮਝਦੇ ਹੈਗੇ ਔਰ ਬੇਵਕੂਫ ਬਣਾ ਰਹੇ ਹੈਗੇ ਔਰ ਇਹ ਨਹੀਂ ਪਤਾ ਉਹਨਾਂ ਨੂੰ ਕਿ ਆਪ ਖੁਦ ਵੱਡੇ ਬੇਵਕੂਫ ਆ।
ਜੀ ਬਿਲਕੁਲ। ਸੋ ਇਦਾਂ ਦੇ ਨੂੰ ਇਹ ਨਹੀਂ ਪਤਾ ਵੀ ਅਸੀਂ ਇਹ ਆਪਣੇ ਕੋਲੋਂ ਨਹੀਂ ਦੇ ਰਹੇ, ਜੋ ਆ ਰਹੀ ਹੈ, ਤੇ ਨਹੀਂ ਤਾਂ ਜੇ ਪੈਸੇ ਬਣਾਉਣੇ ਹੋਣ ਅਸੀਂ ਵੀ ਦੋ ਤਿੰਨ ਪੰਡਤ ਇੱਥੇ ਬਿਠਾ ਲਈਏ ਆਰਾਮ ਨਾਲ, ਨਾਲੇ ਪੈਸੇ ਬਣਾਈਏ ਨਾਲੇ ਲੋਕਾਂ ਦੇ ਹੱਥ ਦਿਖਾਈਏ, ਹਨਾ।
ਇਹਦੇ ਵਰਗੇ ਨੇ ਕਾਲ ਕਰਨੀ ਹੈ ਸਭ ਤੋਂ ਪਹਿਲਾਂ।
ਸੋ
ਮੈਂ ਰਾਜਕਿਰਨ, ਮੈਂ ਤੁਹਾਨੂੰ ਦੱਸਦਾ, ਮੈਂ ਜਿਹੜੀ ਕਹਿ ਰਿਹਾ ਨਾ, ਪਿਛਲੇ 4 ਦਿਨਾਂ ਦੇ ਵਿੱਚ ਆਪਾਂ ਕੈਂਪੇਨ ਚਲਾਈ ਸੀਗੀ ਕਿ ਜਿੰਨੇ ਵੀ ਵੱਧ ਤੋਂ ਵੱਧ ਸਾਨੂੰ ਈਮੇਲ ਭੇਜ ਸਕਦੇ ਆ ਭੇਜੋ, ਤਾਂ ਕਿ ਅਸੀਂ ਉਹਦੇ ਵਿੱਚ ਵੀ ਮੈਨੂੰ ਇਹ ਕਮੈਂਟਸ ਟੈਕਸਟ ਆ ਰਹੇ ਹੈਗੇ ਲੋਕਾਂ ਦੇ, ਉਹ ਤੁਸੀਂ ਤਾਂ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਹੋ। ਮੈਂ ਕਿਹਾ ਯਾਰ ਮੇਰਾ ਇਹਦੇ ਵਿੱਚ ਕੀ ਪ੍ਰਮੋਸ਼ਨ ਹੈਗੀ ਹੈ, ਮੈਂ ਬੈਠਾ ਹੈ ਤੁਹਾਨੂੰ ਕਮੈਂਟਸ ਲਿਖ ਕੇ ਭੇਜ ਰਿਹਾ ਵੀ ਆਹ ਕਾਪੀ ਪੇਸਟ ਕਰ ਦਿਓ, ਘੱਟੋ ਘੱਟ ਇਦਾਂ ਦਾ ਕਰ ਸਕਦੇ ਆ। ਪਰ ਉਹਦੇ ਵਿੱਚ ਵੀ ਲੋਕੀ ਇਹ ਕਹਿ ਰਹੇ ਆ ਕਿ ਤੁਸੀਂ ਆਪਣਾ ਬਿਜ਼ਨਸ ਪ੍ਰਮੋਟ ਕਰ ਰਹੇ ਹੋ।
ਚਲੋ ਜੀ, ਇਹੋ ਜਿਹਾ ਦਾ ਕੁਝ ਨਹੀਂ ਹੋ ਸਕਦਾ, ਇਹੋ ਜਿਹਾ ਦਾ ਕੁਝ ਨਹੀਂ ਹੋ ਸਕਦਾ।
ਸੋ